ਇੱਕ ਲੜਾਈ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਲੜੀ ਗਈ। ਹੁਣ ਇੱਕ ਖੇਤੀ ਨੀਤੀ ਆਈ ਆ, ਇਹ ਕੀ ਉਹਨਾਂ ਹੀ ਤਿੰਨ ਕਾਨੂੰਨਾਂ ਦਾ ਰੂਪ ਆ ਵੱਖਰਾ?
ਜਿਹੜਾ ਦਾ ਚੈਪਟਰ ਤਿੰਨ ਆ ਨਾ ਇਸ ਪਾਲਿਸੀ ਦਾ, ਕਿ mission of national policy framework, ਉਹਦੀ ਪਹਿਲੀ ਲਾਈਨ 'ਚ ਇਹ ਕਹਿਤਾ ਕਿ ਸੂਬਿਆਂ ਦਾ ਅਧਿਕਾਰ ਖੇਤਰ ਆ। ਉਸੇ ਪੈਰੇ 'ਚ ਹੀ ਲਿਖਤਾ ਕਿ ਯੂਨੀਅਨ ਟੈਰੀਟਰੀ ਤੇ ਸਟੇਟ ਜਦੋਂ ਖੇਤੀ ਦੀ ਮਾਰਕੀਟਿੰਗ ਦੀ ਨੀਤੀ ਬਾਰੇ ਬਣਾਉਣ, ਨੀਤੀ ਬਣਾਉਣ ਤਾਂ ਕੀ ਕਰਨ? Their policy framework to be by and large in consonance with the national policy framework, ਕਿ ਜਿਹੜੀ ਅਸੀਂ ਤੁਹਾਨੂੰ ਪਾਲਿਸੀ ਬਣਾ ਕੇ ਦੇਤੀ, ਇਹਦੇ ਮੋਟੇ ਰੂਪ 'ਚ ਜਾਂ ਲਗਭਗ ਇਹਦੇ ਵਾਂਗੂ ਜਿਹੜੀ ਆ ਉਹ ਹੋਵੇ, ਵੀ ਹੈ ਸੂਬਿਆਂ ਦਾ ਅਧਿਕਾਰ ਖੇਤਰ, ਪਰ ਕਰੋ ਤੁਸੀਂ ਉਵੇਂ ਜਿਵੇਂ ਅਸੀਂ ਤੁਹਾਨੂੰ ਲਿਖ ਕੇ ਦੇਤਾ। ਉਹਨਾਂ ਨੇ ਬਾਰਾਂ ਕੰਮ ਮਿੱਥੇ ਇਸ ਖਰੜੇ 'ਚ। ਪਹਿਲਾ ਕੰਮ ਪ੍ਰਾਈਵੇਟ ਮਾਰਕੀਟ, ਵੀ ਮੰਡੀਆਂ ਪ੍ਰਾਈਵੇਟ ਕਰਨੀਆਂ ਤੁਸੀਂ। ਪੰਜਾਬ ਸਰਕਾਰ ਨੇ ਮੀਟਿੰਗ ਬੁਲਾਈ ਆ ਕਿ ਵੀ ਇਹਦਾ ਕੀ ਕੀਤਾ ਜਾਵੇ, ਪਰ ਕੇਂਦਰ ਸਰਕਾਰ ਨੇ ਲਿਖ ਕੇ ਭੇਜਿਆ ਕਿ ਜਿਹੜਾ state adopted the reform provision in the act, ਕਿ ਜਿਹੜੀ ਪ੍ਰਾਈਵੇਟ ਮੰਡੀ ਵਾਲੀ ਪ੍ਰੋਵੀਜ਼ਨ ਆ ਉਹਨੂੰ ਕਿਹੜੇ ਕਿਹੜੇ ਸੂਬੇ ਮੰਨ ਚੁੱਕੇ ਆ, ਸੂਬਿਆਂ ਦੇ ਨਾਮ ਲਿਖਿਆ, ਉਹਦੇ 'ਚ ਪੰਜਾਬ ਦਾ ਨਾਮ ਹੈਗਾ।
ਹਾਂ,
ਕਿ ਜਿਹੜੀ ਡਾਇਰੈਕਟ ਮਾਰਕੀਟ ਜਿਹੜੀ ਹੋ ਗਈ ਮਾਰਕੀਟਿੰਗ ਹੋਣੀ ਆ ਫਰੋਮ the farm gate, ਤੁਹਾਡੇ ਫਾਰਮ ਗੇਟ ਤੋਂ ਆ ਕੇ ਜਿਹੜਾ ਕਾਰਪੋਰੇਟ ਘਰਾਣੇ ਆ ਤੇ ਕੰਪਨੀਆਂ ਉੱਥੋਂ ਖਰੀਦਣਗੇ ਆਊਟਸਾਈਡ ਦਾ ਮਾਰਕੀਟ ਯਾਰਡ, ਵੀ ਮੰਡੀ 'ਚ ਜਾਣ ਦੀ ਜ਼ਰੂਰਤ ਨਹੀਂ ਕਿਉਂਕਿ ਉਹ ਅਸੀਂ ਖਤਮ ਕਰ ਦੇਣੀ ਹੈ।
ਮੋਟਰ ਵਾਲੇ ਕਮਰੇ ਤੋਂ ਚੱਕ ਕੇ ਲੈ ਜਾਂਦੇ
ਹਾਂ, ਉੱਥੋਂ ਚੱਕ ਕੇ ਲੈ ਜਾਣੇ ਆ। ਔਰ ਡਾਇਰੈਕਟ ਮਾਰਕੀਟਿੰਗ ਕਿਹੜੇ ਕਿਹੜੇ ਸੂਬਿਆਂ ਨੇ ਮੰਨੀ ਹੋਈ ਆ, ਉਹਦੇ 'ਚ ਵੀ ਪੰਜਾਬ ਜਿਹੜਾ ਹੈਗਾ ਉਹਦਾ ਨਾਂ ਬੋਲਦਾ ਹੈਗਾ।
ਪੰਜਾਬ।
ਇਹ ਸਾਰਿਆਂ ਦਾ ਜੇ ਲਾਈਨ 'ਚ ਕਹਿਣਾ ਹੋਵੇ ਵਨ ਨੇਸ਼ਨ ਵਨ ਮਾਰਕੀਟ, ਪਰ ਜਿਹੜੀ ਭਾਰਤ ਸਰਕਾਰ ਦੀ ਨੀਤੀ ਆ ਕਾਰਪੋਰੇਟ ਪੱਖੀ, ਉਹ ਰੱਦ ਨਹੀਂ ਹੋਈਗੀ। ਇਸ ਕਰਕੇ ਉਹ ਨੀਤੀ ਦਾ ਪ੍ਰਗਟਾਵਾ ਅਲੱਗ-ਅਲੱਗ ਰੂਪਾਂ 'ਚ ਹੁੰਦਾ ਰਹੂਗਾ ਤੇ ਉਹਨਾਂ ਦਾ ਨੀਤੀ ਜੋ ਜੋ ਸੱਠ ਕਰੋੜ ਲੋਕਾਂ ਨੂੰ ਬਾਹਰ ਕਰਨ ਦੀ ਗੱਲ ਕਰਦਾ ਹੈਗਾ, ਉਹਦੇ 'ਚ ਹੀ ਅਗਲਾ ਹੰਭਲਾ ਇਹਨਾਂ ਨੇ ਇਹ ਮਾਰਿਆ ਤੇ ਸੱਠ ਕਰੋੜ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੂੰ ਵੀ ਉਹ ਗਿਣਦੇ ਆ।
ਪੰਜਾਬ ਸਰਕਾਰ ਵੀ ਜੇ ਤੁਹਾਨੂੰ ਮੀਟਿੰਗਾਂ ਕਰ ਰਹੀ ਆ, ਅੱਜ ਤੁਹਾਡੀ ਖੇਤੀਬਾੜੀ ਮੰਤਰੀ ਨਾਲ ਮੀਟਿੰਗ ਸੀ, ਇਹਨਾਂ ਦਾ ਕੀ ਰੁਖ ਆ ਇਸ ਗੱਲ ਨੂੰ ਲੈ ਕੇ?
ਇਹਦੇ ਤੇ ਕੀ ਕਰਦੇ ਆ ਇਹ ਤਾਂ ਹਜੇ, ਕਿਉਂਕਿ ਉਹਨਾਂ ਨੇ ਤਿੰਨ ਹਫ਼ਤੇ ਦਾ ਸਮਾਂ ਲਿਆ ਕੇਂਦਰ ਤੋਂ ਰਿਪਲਾਈ ਦੇਣ ਵਾਸਤੇ, ਠੀਕ ਆ, ਤੇ ਇਸ ਕਰਕੇ ਇਹ ਤਾਂ ਹਜੇ ਦੱਸਣਗੇ।
ਕਿਤੇ ਐਜੂਕੇਸ਼ਨ ਨੀਤੀ ਵਾਂਗੂ ਤਾਂ ਨਹੀਂ ਵੀ ਚੰਗਾ ਚੰਗਾ ਕਹਿ ਕੇ ਸਾਰਿਆਂ ਤੋਂ ਪਹਿਲਾਂ ਹੀ ਲਾਗੂ ਕਰ ਦੇਣਗੇ?
ਸੰਯੁਕਤ ਕਿਸਾਨ ਮੋਰਚਾ ਦੇਖੋ, ਉਹ ਅਸੀਂ ਕਿਹਾ ਵੀ ਹੈ ਕਿ ਜਦੋਂ ਡੈਮ ਸੇਫਟੀ ਐਕਟ ਆਇਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਨੂੰ ਬਾਹਰ ਕੱਢ ਦਿੱਤਾ ਗਿਆ, ਵੀ ਤਿੰਨ ਵਾਰ ਭਗਵੰਤ ਮਾਨ ਸਾਹਿਬ ਨੂੰ ਕਹਿਤਾ, ਪਰ ਅੱਜ ਤੱਕ ਪੰਜਾਬ ਦੀ ਜਿਹੜੀ ਅਸੈਂਬਲੀ ਦੇ ਵਿੱਚ ਡੈਮ ਸੇਫਟੀ ਐਕਟ ਦੇ ਖਿਲਾਫ ਰੈਜੋਲੂਸ਼ਨ ਜਿਹੜਾ ਉਹ ਨਹੀਂ ਆਇਆ ਗਾ।
ਹਾਂ
ਇਸ ਕਰਕੇ ਵੀ ਤੁਸੀਂ ਜਿੰਨਾ ਕੋ ਵੀ ਫੈਡਰਲ ਸਟਰਕਚਰ, ਜੇ ਤੁਸੀਂ ਕਹਿੰਦੇ ਕਿ ਅਸੀਂ ਫੈਡਰਲ ਸਟਰਕਚਰ ਨੂੰ ਬਣਾਉਣਾ, ਬਚਾਉਣਾ, ਜਿੰਨਾ ਕੋ ਵੀ ਹੈਗਾ ਉਹਦੇ ਵਾਸਤੇ ਤੁਹਾਨੂੰ ਲੜਾਈ ਜਿਹੜੀ ਆ ਉਹ ਲੜਨੀ ਪੈਣੀ ਆ।
ਹੂੰ
ਇਸ ਤਰ੍ਹਾਂ ਜਿਹੜਾ ਹੈਗਾ ਹੱਥ ਤੇ ਹੱਥ ਧਰ ਕੇ ਜਾਂ ਕੱਲੀਆਂ ਮੀਟਿੰਗਾਂ ਕਰਕੇ ਗੱਲੀਂ ਬਾਤੀਂ ਜਿਹੜਾ ਇਹ ਰੁਕਣੇ ਨਹੀਂ ਹੈਗੇਗੇ, ਹੱਲਾ ਜਿਹੜਾ ਉਹ ਬਹੁਤ ਵੱਡਾ ਹੈ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਖੇਤੀ ਪੂਰੇ ਭਾਰਤ ਦੇ ਵਿੱਚ ਬਹੁਤ ਅਹਿਮ ਮੁੱਦਾ। ਜਿਵੇਂ ਜਿਵੇਂ ਧਰਤੀ ਤੇ ਤਪਸ਼ ਵਧੀ ਜਾਂਦੀ ਆ, ਗਰਮੈਸ਼ ਵਧੀ ਜਾਂਦੀ ਆ ਤੇ ਆਹ ਐਨਵਾਇਰਮੈਂਟ ਬਦਲੀ ਜਾਂਦਾ, ਉਸ ਹਿਸਾਬ ਨਾਲ ਤਾਂ ਲੱਗਦਾ ਇਹ ਪੂਰੀ ਦੁਨੀਆ ਦੇ ਖਾਤਰ ਹੀ ਬਹੁਤ ਅਹਿਮ ਮੁੱਦਾ। ਰੋਟੀ ਹਰ ਇੱਕ ਨੇ ਖਾਣੀ ਹੈ, ਪਰ ਉਹ ਆਊ ਕਿੱਥੋਂ ਤੇ ਕਿਵੇਂ ਆਊ, ਉਹਦੇ ਲਈ ਕਿਸੇ ਦਾ ਸ਼ੋਸ਼ਣ ਹੋਊਗਾ ਜਾਂ ਉਹਨੂੰ ਉਗਾਉਣ ਵਾਲਾ ਕਿਸਾਨ ਖੁਸ਼ਹਾਲ ਹੋਊਗਾ, ਇਹਨੂੰ ਲੈ ਕੇ ਸਰਕਾਰਾਂ ਨੀਤੀਆਂ ਬਣਾਉਂਦੀਆਂ ਤੇ ਦਾਅਵਾ ਕਰਦੀਆਂ ਕਿ ਸਾਡੀ ਨੀਤੀ ਦੇ ਨਾਲ ਕਿਸਾਨਾਂ ਦੇ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਣਗੇ, ਸੁਧਾਰ ਹੋਊਗਾ। ਤਾਂ ਇਸੇ ਤਰ੍ਹਾਂ ਸਾਡੇ ਕੋਲੇ ਨੈਸ਼ਨਲ ਪਾਲਿਸੀ ਦਾ ਜਿਹੜਾ ਫਰੇਮਵਰਕ ਆ, ਰਾਸ਼ਟਰੀ ਨੀਤੀ ਖੇਤੀਬਾੜੀ ਬਾਰੇ ਜਿਹੜੀ ਤਿਆਰ ਕੀਤੀ ਗਈ ਹੈ, ਤੇ ਸਟੇਟਾਂ ਨੂੰ ਕਿਹਾ ਗਿਆ ਕਿ ਤੁਸੀਂ ਨੀਤੀਆਂ ਤਿਆਰ ਕਰੋ ਇਹਨੂੰ ਮੁੱਖ ਰੱਖਦੇ ਹੋਏ। ਰਜਿੰਦਰ ਬਾਈ, ਮਾਫ ਕਰੋ, ਮੈਂ ਪਹਿਲਾਂ ਹੀ ਦੱਸਦਾ ਵੀ rajinder deep singh wala ਸਾਡੇ ਨਾਲ ਨੇ ਗੱਲਬਾਤ ਕਰਨ ਦੇ ਲਈ ਕਿਰਤੀ ਕਿਸਾਨ ਯੂਨੀਅਨ ਤੋਂ। ਬਾਈ, ਇਹ ਆਈ ਹੈ ਨਵੀਂ ਨੀਤੀ ਆਈ ਹੈ, ਸਟੇਟਾਂ ਨੂੰ ਕਿਹਾ ਗਿਆ ਤੇ ਪਹਿਲੀ ਹੀ, ਹਾਂਜੀ ਤੁਸੀਂ ਬੋਲੋ, ਪਹਿਲੀ ਹੀ ਲਾਈਨ 'ਚ ਕਹਿ ਕਹਿ ਤਾਂ ਅਗਲਿਆਂ ਨੇ ਤਾਂ ਵੀ ਖੇਤੀ ਸਟੇਟ ਸਬਜੈਕਟ ਹੈ, ਹੁਣ ਸਾਰੀ ਜ਼ਿੰਮੇਵਾਰੀ ਸਟੇਟਾਂ ਤੇ ਹੈ, ਇੱਥੇ ਜਿਹੜਾ ਕੁਝ ਮਰਜ਼ੀ ਆਪਦੀਆਂ ਸਰਕਾਰਾਂ ਤੇ ਦਬਾਅ ਪਾ ਕੇ ਬਣਾਈ ਚੱਲੋ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਤੋਂ, ਪਰ ਯੂਨੀਅਨਾਂ ਨੂੰ ਕਿਉਂ ਇਤਰਾਜ਼ ਆ ਹੁਣ ਇਹ ਤੋਂ?
ਹੂੰ ਹਾਂ ਦੇਖੋ ਨਵਰੀਤ ਜੀ, ਇਸੇ 'ਚ ਹੀ ਬੜੀ ਉਹਨਾਂ ਨੇ ਚਲਾਕੀ ਭਰੀ ਸ਼ਬਦਾਵਲੀ ਵਰਤੀ ਆ ਤੇ ਇਹ ਬਹੁਤ ਇੱਕ ਇਸ ਤਰ੍ਹਾਂ ਦਾ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਖੇਤੀ ਸਟੇਟ ਸਬਜੈਕਟ ਆ ਔਰ ਅਸੀਂ ਸੂਬਿਆਂ ਨੂੰ ਕਹਿਤਾ, ਪਰ ਉਸੇ ਪੈਰੇ 'ਚ ਹੀ ਜਿਹੜਾ ਦਾ ਚੈਪਟਰ ਤਿੰਨ ਆ ਨਾ ਇਸ ਪਾਲਿਸੀ ਦਾ ਕਿ mission of national policy framework, ਉਹਦੀ ਪਹਿਲੀ ਲਾਈਨ 'ਚ ਇਹ ਕਹਿਤਾ ਕਿ ਸੂਬਿਆਂ ਦਾ ਅਧਿਕਾਰ ਖੇਤਰ ਆ, ਉਸੇ ਪੈਰੇ 'ਚ ਹੀ ਲਿਖਤਾ ਕਿ ਯੂਨੀਅਨ ਟੈਰੀਟਰੀ ਤੇ ਸਟੇਟ ਜਦੋਂ ਖੇਤੀ ਦੀ ਮਾਰਕੀਟਿੰਗ ਦੀ ਨੀਤੀ ਬਾਰੇ ਬਣਾਉਣ ਨੀਤੀ ਬਣਾਉਣ ਤਾਂ ਕੀ ਕਰਨ, their policy framework to be by and large in consonance with the national policy framework, ਕਿ ਜਿਹੜੀ ਅਸੀਂ ਤੁਹਾਨੂੰ ਪਾਲਿਸੀ ਬਣਾ ਕੇ ਦੇਤੀ ਇਹਦੇ ਮੋਟੇ ਰੂਪ 'ਚ ਜਾਂ ਲਗਭਗ ਇਹਦੇ ਵਾਂਗੂ ਜਿਹੜੀ ਆ ਉਹ ਹੋਵੇ, ਵੀ ਹੈ ਸੂਬਿਆਂ ਦਾ ਅਧਿਕਾਰ ਖੇਤਰ ਪਰ ਕਰੋ ਤੁਸੀਂ ਉਵੇਂ ਜਿਵੇਂ ਅਸੀਂ ਤੁਹਾਨੂੰ ਲਿਖ ਕੇ ਦੇਤਾ।
ਹਾਂ ਹੂੰ
ਤੋ ਇਹ ਜੇ ਸੂਬਿਆਂ ਦਾ ਅਧਿਕਾਰ ਖੇਤਰ ਹੁੰਦਾ ਫਿਰ ਪਹਿਲਾਂ ਉੱਪਰੋਂ ਨਾ ਬਣ ਕੇ ਆਉਂਦਾ, ਪਹਿਲਾਂ ਫਿਰ ਸੂਬਿਆਂ ਚੋਂ ਬਣਦਾ, ਪਹਿਲਾਂ ਸੂਬਿਆਂ ਨੂੰ ਕਹਿੰਦੇ ਆਪੋ ਆਪਣੀ ਜਿਹੜੀ ਮਾਰਕੀਟਿੰਗ ਦੀ ਨੀਤੀ ਜਿਹੜੀ ਬਣਾਉਂਦੇ ਆ। ਸਾਡੇ ਤਾਂ ਮਾਰਕੀਟਿੰਗ ਨੀਤੀ ਬਣੀ ਹੋਈ ਆ, ਏਪੀਐਮਸੀ ਮਾਰਕੀਟ ਨੇ, ਉੱਥੇ ਖਰੀਦ ਦੀ ਗਰੰਟੀ ਆ ਤੇ ਸਮੇਂ ਸਿਰ ਜਿਹੜਾ ਹੈਗਾ ਭੁਗਤਾਨ ਹੋ ਜਾਂਦਾ। ਇੱਥੇ ਤਾਂ ਸਗੋਂ ਦੂਸਰੀਆਂ ਫਸਲਾਂ ਨੂੰ ਐਮਐਸਪੀ ਦੇ ਘੇਰੇ 'ਚ ਲਿਆਉਣ ਦੀ ਜ਼ਰੂਰਤ ਆ, ਨਾ ਕਿ ਮਾਰਕੀਟਿੰਗ ਦੀ ਇੱਥੇ ਨੀਤੀ ਕੋਈ ਬਦਲਣ ਦੀ ਜ਼ਰੂਰਤ।
ਮੈਂ ਤਾਂ ਮਾੜਾ ਮੇਰਾ ਧਿਆਨ ਤਾਂ ਉੱਕ ਗਿਆ, ਹੂਟਰ ਬਹੁਤ ਵੱਜੀ ਜਾਂਦੇ ਸੀ, ਮੈਂ ਕਿਹਾ ਕਿਤੇ ਆਮ ਘਰਾਂ ਦਾ ਮੁੰਡਾ ਨਾ ਜਾਂਦਾ ਹੋਵੇ, ਤਾਂ ਕਰਕੇ ਇੱਕ ਪਲ ਲਈ ਧਿਆਨ ਪਰੇ ਹੋ ਗਿਆ। ਤਾਂ ਠੀਕ ਆ, ਤੁਸੀਂ ਕਹਿ ਰਹੇ ਹੋ ਵੀ ਪੰਜਾਬ ਦੇ ਵਿੱਚ ਪਹਿਲਾਂ ਹੀ ਸਿਸਟਮ ਹੈਗਾ ਗਾ ਤੇ ਉਹਦੇ ਅਨੁਸਾਰ ਹੀ ਅਸੀਂ ਤਾਂ ਦੂਜੀਆਂ ਫਸਲਾਂ ਨੂੰ ਉਹਦੇ ਚ ਲਿਆਉਣ ਨੂੰ ਫਿਰਦੇ ਆ। ਹੁਣ ਇੱਕ ਨਾ ਹੁੰਦਾ, ਇੱਕ ਲੜਾਈ ਤਿੰਨ ਕਾਨੂੰਨਾਂ ਦੇ ਖਿਲਾਫ, ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਲੜੀ ਗਈ, ਲੋਕਾਂ ਦੇ ਮਨ ਦੇ ਵਿੱਚ ਨਾਂ ਵਸਿਆ ਵਾ। ਹੁਣ ਇੱਕ ਖੇਤੀ ਨੀਤੀ ਆਈ ਆ, ਜਿਹੜੀ ਕਿ ਸੁਝਾਅ ਦੇ ਰਹੀ ਇੱਕ ਢੰਗ ਦੇ ਨਾਲ।
ਹੂੰ ਹੂੰ
ਹੁਣ ਸੁਝਾਅ ਜਾਂ ਧਮਕੀ ਉਹ ਤਾਂ ਤੁਸੀਂ ਦੱਸੋਗੇ ਵੀ ਸੁਝਾਅ ਵੀ ਕਈ ਵਾਰੀ ਇਸ ਢੰਗ ਨਾਲ ਦਿੱਤੇ ਜਾਂਦੇ ਆ ਕਿ ਇੱਕ ਧਮਕੀ ਦੇ ਲਹਿਜੇ 'ਚ ਹੀ ਹੁੰਦੇ ਆ, ਪਰ ਇਹ ਕੀ ਉਹਨਾਂ ਹੀ ਤਿੰਨ ਕਾਨੂੰਨਾਂ ਦਾ ਰੂਪ ਆ ਵੱਖਰਾ?
ਇਹ ਨਵਰੀਤ ਬਾਈ, ਇਹ ਤਿੰਨ ਇਨ ਇੱਕ ਆ।
ਓਕੇ
ਤਿੰਨੋਂ ਚੀਜ਼ਾਂ ਜਿਹਨੂੰ ਅਸੀਂ ਤਿੰਨ ਖੇਤੀ ਕਾਨੂੰਨਾਂ ਨੂੰ ਅਸੀਂ ਟ੍ਰਿਪਲ ਮਰਡਰ ਕਨਸਪੀਰੇਸੀ ਕਹਿੰਦੇ ਸੀ, ਵੀ ਤੀਰੇ ਕਤਲकांਡ ਦੀ ਸਾਜ਼ਿਸ਼ ਆ ਜਿਹਨੇ ਕਿਸਾਨ ਦਾ, ਮਜ਼ਦੂਰ ਦਾ ਔਰ ਜਿਹੜਾ ਗਾਹਕ ਹੈਗਾ ਇਹਦਾ ਉਹਨੇ ਕਤਲ ਕਰ ਦੇਣਾ ਹੈਗਾ।
ਓਕੇ
ਪਰ ਜਿਹੜੀ ਇਹ ਨੀਤੀ ਹੈਗੀ ਆ, ਇਹ ਉਹਨਾਂ ਖੇਤੀ ਕਾਨੂੰਨਾਂ ਦੀ ਦਿਸ਼ਾ 'ਚ ਹੀ ਆ। ਪਰ ਇੱਕ ਗੱਲ ਉਹਨਾਂ ਨੇ ਖੇਤੀ ਕਾਨੂੰਨਾਂ 'ਚ ਵੀ ਨਹੀਂ ਲਿਖੀ, ਉਹ ਗੱਲ ਇਹਦੇ 'ਚ ਵੀ ਨਹੀਂ ਲਿਖੀ। ਉਹ ਜਿਹੜੀ ਆ ਨੀਤੀ ਆਯੋਗ ਆ ਭਾਰਤ ਸਰਕਾਰ ਦਾ, ਉਹ ਉਹਦੀ ਡਾਇਰੈਕਸ਼ਨ ਆ। ਉਹ ਉਹਨੇ ਆਪਦੀਆਂ ਲਿਖਤਾਂ 'ਚ ਉਹਦੇ ਉਹ ਕਹਿੰਦੇ ਆ ਕਿ ਭਾਰਤ ਦੇ ਖੇਤੀ ਖੇਤਰ 'ਚ ਸੱਠ ਕਰੋੜ ਲੋਕ ਜਿਹੜੇ ਆ ਉਹ ਫਾਲਤੂ ਲੱਗੇ ਹੋਏ ਆ, ਤੇ ਉਹ ਸੱਠ ਕਰੋੜ ਲੋਕਾਂ ਨੇ ਖੇਤੀ ਨੂੰ ਖੇਤੀ ਖੇਤਰ 'ਚੋਂ ਬਾਹਰ ਕਰਨਾ ਤੇ ਫਿਰ ਉਹ ਉਹ ਲੈ ਉਹ ਖੇਤੀ ਕਾਨੂੰਨਾਂ 'ਚ ਲੈ ਕੇ ਨਹੀਂ ਆਏ ਲਿਖ ਕੇ, ਨਾ ਇਹਦੇ 'ਚ ਲੈ ਕੇ ਆਏ ਆ।
ਤੇ ਬਣਾਉਣਾ ਕੀ ਹੈ ਦੂਜਿਆਂ ਨੂੰ ਵੀ ਉਦੋਂ?
ਉਸੇ ਦਿਸ਼ਾ 'ਚ ਹੀ ਖੇਤੀ ਕਾਨੂੰਨ ਆਏ, ਆਪਾਂ ਲੜੇ, ਉਹਨੂੰ ਰੱਦ ਕਰਾਇਆ।
ਹੂੰ
ਕੁਛ ਕੁ ਬੰਦੇ ਕਹਿੰਦੇ ਰਹਿ ਗਏ, ਭਾਰਤ ਦੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਵੀ ਇੱਕ ਚੈਨਲ ਤੇ ਕਹਿਤਾ।
ਹੂੰ
ਅੱਜ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੀਟਿੰਗ 'ਚ ਕਿਹਾ ਉਹਨਾਂ ਨੂੰ ਵੀ ਤੁਸੀਂ ਇਦਾਂ ਕਿਉਂ ਕਿਹਾ? ਉਹ ਕਹਿੰਦੇ ਨਹੀਂ ਸੌਰੀ, ਮੇਰੇ ਧਿਆਨ 'ਚ ਨਹੀਂ ਸੀਗਾ। ਅਸੀਂ ਕਿਹਾ ਵੀ ਕਾਨੂੰਨ ਰੱਦ ਕਰਵਾ ਕੇ ਰਾਸ਼ਟਰ ਪਾਰਲੀਮੈਂਟ 'ਚ ਰੱਦ ਕਰਾਉਣ ਵਾਲਾ, ਤਿੰਨ ਕਾਨੂੰਨਾਂ ਨੂੰ ਰੱਦ ਕਰਾਉਣ ਵਾਲਾ ਕਾਨੂੰਨ ਲਵਾ ਕੇ ਪਾਰਲੀਮੈਂਟ 'ਚ ਪਾਸ ਕਰਵਾ ਕੇ ਰਾਸ਼ਟਰਪਤੀ ਦੀ ਮੋਹਰ ਲਵਾ ਕੇ ਆਏ ਆ। ਇਸ ਕਰਕੇ ਉਹ ਕਾਨੂੰਨ ਤਾਂ ਰੱਦ ਨੇ, ਪਰ ਜਿਹੜੀ ਭਾਰਤ ਸਰਕਾਰ ਦੀ ਨੀਤੀ ਆ ਕਾਰਪੋਰੇਟ ਪੱਖੀ, ਉਹ ਰੱਦ ਨਹੀਂ ਹੋਈਗੀ। ਇਸ ਕਰਕੇ ਉਹ ਨੀਤੀ ਦਾ ਪ੍ਰਗਟਾਵਾ ਅਲੱਗ-ਅਲੱਗ ਰੂਪਾਂ 'ਚ ਹੁੰਦਾ ਰਹੂਗਾ ਤੇ ਉਹਨਾਂ ਦਾ ਨੀਤੀ ਯੋਗ ਜੋ ਸੱਠ ਕਰੋੜ ਲੋਕਾਂ ਨੂੰ ਬਾਹਰ ਕਰਨ ਦੀ ਗੱਲ ਕਰਦਾ ਹੈਗਾ, ਉਹਦੇ 'ਚ ਹੀ ਅਗਲਾ ਹੰਬਲਾ ਇਹਨਾਂ ਨੇ ਇਹ ਮਾਰਿਆ ਤੇ ਸੱਠ ਕਰੋੜ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੂੰ ਵੀ ਉਹ ਗਿਣਦੇ ਆ।
ਤੇ ਪੰਜਾਬ ਵਾਲਿਆਂ ਦਾ ਇਹਦੇ ਤੇ ਕੀ ਰੁਖ ਆ? ਕਿਉਂਕਿ ਪੰਜਾਬ ਸਰਕਾਰ ਵੀ ਜੇ ਤੁਹਾਨੂੰ ਮੀਟਿੰਗਾਂ ਕਰ ਰਹੀ ਆ, ਅੱਜ ਤੁਹਾਡੀ ਖੇਤੀਬਾੜੀ ਮੰਤਰੀ ਨਾਲ ਮੀਟਿੰਗ ਸੀ, ਇਹਨਾਂ ਦਾ ਕੀ ਰੁਖ ਆ ਇਸ ਗੱਲ ਨੂੰ ਲੈ ਕੇ?
ਦੇਖੋ, ਇਹਨਾਂ ਦਾ ਇਹ ਹੈਗਾ ਕਿ ਇਹ ਤਿੰਨ ਇਹ ਖਰੜਾ ਮਾੜਾ, ਅਸੀਂ ਦੂਜਿਆਂ ਨਾਲ ਸਾਰਿਆਂ ਨਾਲ ਰਾਏ ਕਰਾਂਗੇ।
ਹੂੰ
ਇਹਦੇ ਤੇ ਕੀ ਕਰਦੇ ਆ ਇਹ ਤਾਂ ਹਜੇ, ਕਿਉਂਕਿ ਉਹਨਾਂ ਨੂੰ ਤਿੰਨ ਹਫ਼ਤੇ ਦਾ ਸਮਾਂ ਲਿਆ ਕੇਂਦਰ ਤੋਂ ਰਿਪਲਾਈ ਦੇਣ ਵਾਸਤੇ, ਠੀਕ ਹੈ, ਤੇ ਇਸ ਕਰਕੇ ਇਹ ਤਾਂ ਹਜੇ ਦੱਸਣਗੇ। ਅਸੀਂ ਆਪਣੀ ਗੱਲ ਸੰਯੁਕਤ ਕਿਸਾਨ ਮੋਰਚਾ,
ਕਿਤੇ ਐਜੂਕੇਸ਼ਨ ਨੀਤੀ ਵਾਂਗੂ ਤਾਂ ਨਹੀਂ ਵੀ ਚੰਗਾ ਚੰਗਾ ਕਹਿ ਕੇ ਸਾਰਿਆਂ ਤੋਂ ਪਹਿਲਾਂ ਹੀ ਲਾਗੂ ਕਰ ਦੇਣਗੇ?
ਦੇਖੋ ਉਹ ਅਸੀਂ ਕਿਹਾ ਵੀ ਆ ਕਿ ਜਦੋਂ ਡੈਮ ਸੇਫਟੀ ਐਕਟ ਆਇਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਨੂੰ ਬਾਹਰ ਕੱਢ ਦਿੱਤਾ ਗਿਆ।
ਹਾਂ,
ਡੈਮ ਡੈਮਾਂ ਦੀ ਸੇਫਟੀ, ਡੈਮ ਤੇ ਪਾਣੀ, ਇਹ ਸਟੇਟ ਸਬਜੈਕਟ ਆ। ਵੀ ਤਿੰਨ ਵਾਰ ਭਗਵੰਤ ਮਾਨ ਸਾਹਿਬ ਨੂੰ ਕਹਿਤਾ, ਪਰ ਅੱਜ ਤੱਕ ਪੰਜਾਬ ਦੀ ਜਿਹੜੀ ਅਸੈਂਬਲੀ ਦੇ ਵਿੱਚ ਡੈਮ ਸੇਫਟੀ ਐਕਟ ਦੇ ਖਿਲਾਫ ਰੈਜੋਲੂਸ਼ਨ ਜਿਹੜਾ ਉਹ ਨਹੀਂ ਆਇਆਗਾ। ਇਸ ਕਰਕੇ ਵੀ ਤੁਸੀਂ ਜਿੰਨਾ ਕੋ ਵੀ ਫੈਡਰਲ ਸਟਰਕਚਰ, ਜੇ ਤੁਸੀਂ ਕਹਿੰਦੇ ਕਿ ਅਸੀਂ ਫੈਡਰਲ ਸਟਰਕਚਰ ਨੂੰ ਬਣਾਉਣਾ, ਬਚਾਉਣਾ, ਜਿੰਨਾ ਕੋ ਵੀ ਹੈਗਾ, ਉਹਦੇ ਵਾਸਤੇ ਤੁਹਾਨੂੰ ਲੜਾਈ ਜਿਹੜੀ ਆ ਉਹ ਲੜਨੀ ਪੈਣੀ ਆ।
ਹੂੰ
ਇਸ ਤਰ੍ਹਾਂ ਜਿਹੜਾ ਹੈਗਾ ਹੱਥ ਤੇ ਹੱਥ ਧਰ ਕੇ ਜਾਂ ਕੱਲੀਆਂ ਮੀਟਿੰਗਾਂ ਕਰਕੇ ਗੱਲੀਂ ਬਾਤੀਂ ਜਿਹੜਾ ਇਹ ਰੁਕਣੇ ਨਹੀਂ ਹੈਗੇਗੇ, ਹੱਲਾ ਜਿਹੜਾ ਉਹ ਬਹੁਤ ਵੱਡਾ ਹੈ।
ਇੱਕ ਧਿਰ ਪਹਿਲਾਂ ਹੀ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੀ ਆ, ਉਹ ਵੀ ਤਿੰਨ ਕਾਨੂੰਨਾਂ ਦੀ ਹੀ ਗੱਲ ਕਰ ਰਹੀ ਹੈ, ਤੁਸੀਂ ਗੱਲ ਕਰ ਰਹੇ ਹੋ ਖੇਤੀ ਨੀਤੀ ਦੀ। ਤਾਂ ਇਹ ਸਾਰੇ ਕੀ ਇੱਕ ਦਿਸ਼ਾ ਵੱਲ ਨਹੀਂ ਵੱਧ ਰਿਹਾ ਸਾਰਾ, ਜਾਂ ਫਰਕ ਆ ਤਾਂ ਫਿਰ ਫਰਕ ਕਿੱਥੇ ਆ ਜੇ ਦੋਨੇ ਤਰ੍ਹਾਂ ਅਲੱਗ-ਅਲੱਗ ਬੈਠੀਆਂ ਤਾਂ?
ਫਰਕ ਹੈਗਾ ਸਿਚੁਏਸ਼ਨ ਨੂੰ ਅਸੈਸ ਕਰਨ ਦੇ ਵਿੱਚ ਕਿ ਕੋਈ ਕੀ ਸਮਝਦਾ ਹੈਗਾ।
ਹਾਂ
ਜਦੋਂ ਦਿੱਲੀ ਮੋਰਚਾ ਸੀ, ਉਸ ਧਿਰ ਦੀ ਨੁਮਾਇੰਦਗੀ ਕਰਨ ਵਾਲਿਆਂ ਚੋਂ ਜਿਵੇਂ ਡੱਲੇਵਾਲ ਸਾਹਿਬ, ਉਹ ਇਹ ਕਹਿੰਦੇ ਕਿ ਦਸ ਦਿਨ ਹੋਰ ਬੈਠ ਜਾਈਏ ਤੇ ਐਮਐਸਪੀ ਤੇ ਗਰੰਟੀ ਕਾਨੂੰਨ ਬਣ ਜਾਊਗਾ, ਜਦ ਕਿ ਉਹਨੂੰ ਦਸ ਮਹੀਨਿਆਂ ਨੂੰ ਦਸ ਮਹੀਨੇ ਹੋ ਗਏ ਬੈਠਿਆਂ ਨੂੰ। ਅਸੀਂ ਉਦੋਂ ਵੀ ਕਿਹਾ ਸੀਗਾ ਕਿ ਜਿਹੜਾ ਤਿੰਨ ਖੇਤੀ ਕਾਨੂੰਨਾਂ ਦਾ ਕਿਲ੍ਹਾ ਸੀ, ਆਪਾਂ ਡੇਢ ਸਾਲ ਲੜੇ, ਇਹ ਜਿੱਤਿਆ, ਤੇ ਐਮਐਸਪੀ ਦਾ ਕਿਲ੍ਹਾ ਇਸ ਤੋਂ ਕਿਤੇ ਵੱਡਾ, ਤੇ ਫੌਜ ਨੂੰ ਆਰਾਮ ਦੇਣ ਦੀ ਲੋੜ ਆ ਤੇ ਹੋਰ ਫੌਜ ਵੱਡੀ ਪੱਧਰ ਤੇ ਭਰਤੀ ਕਰਨ ਦੀ ਜ਼ਰੂਰਤ ਆ। ਉਹ ਫੌਜ ਭਰਤੀ ਕਰਨ ਦਾ ਮਤਲਬ ਆ ਕਿ ਦੂਜੇ ਸੂਬਿਆਂ 'ਚ ਵੀ ਘੱਟੋ ਘੱਟ ਕੋਈ ਅੱਠ ਸੱਤ ਸੂਬੇ ਦਾ ਪੰਜਾਬ ਵਾਂਗੂ ਉੱਠਣ ਨਾ, ਤਾਂ ਜਿਹੜਾ ਐਮਐਸਪੀ ਤੇ ਗਰੰਟੀ ਕਾਨੂੰਨ ਜਿਹੜਾ ਹੈਗਾ ਉਹ ਬਣਨਾ। ਐਮਐਸਪੀ ਤੇ ਗਰੰਟੀ ਕਾਨੂੰਨ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਸੀ ਟੂ ਪਲੱਸ ਪੰਜਾਹ ਪਰਸੈਂਟ ਮੁਤਾਬਕ ਫਸਲਾਂ ਦੀ ਕੀਮਤ, ਇਹ ਇੱਕ ਤਰ੍ਹਾਂ ਦਾ ਅੱਧ ਤੋਂ ਵੱਧ ਇਨਕਲਾਬ ਕਰਨ ਵਾਲੀ ਗੱਲ ਆ। ਇੱਥੇ ਇਹ ਕਹਿਣਾ ਕਿ ਅੰਬਾਨੀ ਅਡਾਨੀ ਦੇ ਹੱਥ ਕਟੋਰਾ ਫੜਾ ਦੇ ਮੋਦੀ, ਇਸ ਹਾਲਾਤ 'ਚ ਲਿਆਉਣਾ ਕਿ ਸਮੁੱਚਾ ਇਕਨੋਮਿਕ ਡਿਜ਼ਾਈਨ ਜੇ ਕਾਰਪੋਰੇਟ ਖੇਤੀ ਤੋਂ ਬਾਹਰ ਹੋਊਗਾ ਤਾਂ ਐਮਐਸਪੀ ਤੇ ਕਾਨੂੰਨ ਬਣੂਗਾ, ਤੇ ਫਿਰ ਜੇ ਇਹ ਬਣੂਗਾ ਤੇ ਫਿਰ ਇੱਥੇ ਮਾਲਸ ਵੀ ਬੰਦ ਹੋਣਗੇ, ਛੋਟਾ ਦਰਮਿਆਨਾ ਦੁਕਾਨਦਾਰ ਵੀ ਬਚੂਗਾ, ਫਿਰ ਇੱਥੇ ਜਿਹੜਾ ਸਰਕਾਰੀ ਖੇਤਰ ਦਾ ਨਿੱਜੀਕਰਨ ਵੀ ਖਤਮ ਹੋਊਗਾ, ਸਰਕਾਰੀ ਖੇਤਰ ਵੀ ਜਿਹੜਾ ਹੈਗਾ ਬਚੂਗਾ।
ਹੂੰ
ਕਿਉਂਕਿ ਜੇ ਸਾਰਾ ਇਕਨੋਮਿਕ ਡਿਜ਼ਾਈਨ ਹੀ ਬਦਲਣਾ ਜਿਹਨੂੰ ਜਿਹੜਾ ਕਾਰਪੋਰੇਟ ਦੇ ਮੁਤਾਬਕ ਚੱਲ ਰਿਹਾ ਹੈਗਾ, ਤੇ ਉਹ ਇਕੱਲਾ ਖੇਤੀ ਲਈ, ਖੇਤੀ ਸਭ ਤੋਂ ਵੱਡਾ ਖੇਤਰ ਆ ਜਿਹਦੇ 'ਚ ਪਝੱਤਰ ਤੋਂ ਅੱਸੀ ਕਰੋੜ ਲੋਕ ਇਸ ਮੁਲਕ ਦੇ ਲੱਗੇ ਹੋਏ ਹੈਗੇ ਆ। ਜੇ ਉਸ ਖੇਤਰ 'ਚੋਂ ਕਾਰਪੋਰੇਟ ਦੀ ਲੁੱਟ ਖਤਮ ਕਰ ਦੇਣੀ ਹੈਗੀ ਆ ਤੇ ਫਿਰ ਦੂਜੇ ਤਾਂ ਖੇਤਰ ਹੀ ਬਹੁਤ ਛੋਟੇ ਹੈਗੇ ਆ, ਤਾਂ ਕਾਰਪੋਰੇਟ ਨੂੰ ਮੁਲਕ 'ਚੋਂ ਬਾਹਰ ਕੱਢਣ ਵਾਲੀ ਇੱਕ ਤਰ੍ਹਾਂ ਦੀ ਗੱਲ ਆ। ਭਾਰਤ ਨੂੰ ਡਬਲਯੂ ਟੀ ਓ ਤੋਂ ਬਾਹਰ ਕੱਢਣਾ ਪਊਗਾ ਕਿ ਓਡੀ ਕਿਸਾਨ ਲਹਿਰ ਹਜੇ ਆਪਾਂ ਇਸ ਮੁਲਕ 'ਚ ਨਹੀਂ ਬਣਾ ਸਕੇ, ਓਡੀ ਕਿਸਾਨ ਲਹਿਰ ਹਜੇ ਹੈ ਨਹੀਂ ਗੀ। ਇਸ ਕਰਕੇ ਓਡੀ ਕਿਸਾਨ ਲਹਿਰ ਬਣਾਈਏ, ਅਲੱਗ-ਅਲੱਗ ਸੂਬਿਆਂ 'ਚ ਸੰਯੁਕਤ ਕਿਸਾਨ ਮੋਰਚਾ ਜ਼ੋਰ ਲਾਵੇ, ਇਹ ਸਾਡੀ ਅਸੈਸਮੈਂਟ ਸੀ, ਉਦੋਂ ਵੀ ਸੀ ਤੇ ਅੱਜ ਵੀ ਆ। ਇਹ ਸਮੇਂ ਨੇ ਸਾਬਤ ਕਰਨਾ ਕਿ ਅਸੈਸਮੈਂਟ ਕਿੰਦੀ ਜਿਹੜੀ ਸੀਗੀ ਉਹ ਸਹੀ ਸੀਗੀ। ਤੇ ਉਹ ਦਸ ਦਿਨ ਕਹਿੰਦੇ ਸੀ, ਦਸ ਮਹੀਨੇ ਹੋ ਗਏ ਬੈਠਿਆਂ ਨੂੰ, ਪਰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ, ਕੋਈ ਐਮਐਸਪੀ ਤੇ ਗਰੰਟੀ ਕਾਨੂੰਨ ਬਣਨ ਵਾਲਾ ਮਾਹੌਲ ਜਿਹੜਾ ਹੈਗਾ ਉਹ ਨਹੀਂ ਬਣ ਰਿਹਾ ਗਾ। ਹੁਣ ਉਸ ਤੋਂ ਅਗਲੀ ਗੱਲ ਕਿ ਜਿਹੜਾ ਉਹ ਆਪਾਂ ਅਗਲੇ ਦੀ ਗੱਲ ਕਰਦੇ ਆਂ, ਉਹ ਪਿਛਲੇ ਨੂੰ ਦੁਬਾਰਾ ਰਿਵਾਈਵ ਕਰਨ ਨੂੰ ਫਿਰਦੇ ਹੈਗੇ।
ਔਰ ਇਹਦੇ 'ਚ ਇੰਨੇ ਵੱਡੇ ਵੱਡੇ ਜਿਹੜੇ ਝੂਠ ਬੋਲੇ ਆ ਕਿ ਇਹ ਸਾਡੇ ਮੁਲਕ ਦੇ ਲੋਕਾਂ ਨੂੰ ਸਾਰਿਆਂ ਨੂੰ ਇਹ ਸਮਝਣਾ ਪਊਗਾ ਕਿ ਇਹ ਇਕੱਲੇ ਕਿਸਾਨਾਂ ਦਾ ਮਾਮਲਾ ਜਿਹੜਾ ਉਹ ਨਹੀਂਗਾ। ਇਸ ਖੇਤੀ ਜਿਹੜੀ ਮਾਰਕੀਟਿੰਗ ਦੀ ਰੈਜੂਲੂ ਆਇਆ ਪਾਲਿਸੀ ਫਰੇਮਵਰਕ ਆਇਆ ਨਵਰੀਤ, ਇਹਦੇ ਉਹਨਾਂ ਨੇ ਇੰਟਰੋਡਕਸ਼ਨ 'ਚ ਇਹ ਕਿਹਾ ਕਿ ਭਾਰਤ ਫੂਡ ਸਿਕਿਉਰਿਟੀ ਦੇ ਮਾਮਲੇ 'ਚ ਸੈਲਫ ਸਫੀਸ਼ੀਐਂਟ ਹੋ ਗਿਆ ਤੇ ਪੰਜਾਹ ਪੁਆਇੰਟ ਦੋ ਬਿਲੀਅਨ ਡਾਲਰ ਦਾ ਇਹ ਐਗਰੀਕਲਚਰ ਜਿਹੜਾ ਹੈਗਾ ਉਹ ਐਕਸਪੋਰਟ ਕਰਦਾ।
ਓਕੇ।
ਉਹ ਕਹਿੰਦੇ ਵਾਧੂ ਪੈਦਾ ਹੋ ਗਿਆ ਤੇ ਹੁਣ ਤਾਂ ਅਸੀਂ ਬਾਹਰ ਵੇਚਦੇ ਆ, ਤੇ ਛੋਟੇ ਦਰਮਿਆਨਾ ਕਿਸਾਨ ਇੰਨਾ ਪੈਦਾ ਕਰਦਾ, ਉਹਨੂੰ ਮੁਨਾਫਾ ਨਹੀਂ ਹੋ ਰਿਹਾ।
ਹੂੰ
ਉਹਨੂੰ ਮੁਨਾਫਾ ਦੇਣ ਲਈ ਅਸੀਂ ਤਾਂ ਮਲਟੀਪਲ ਮਾਰਕੀਟ ਲੈ ਕੇ ਆ ਰਹੇ ਆ। ਕੱਲੀ ਏ ਪੀ ਐਮ ਸੀ ਕਿਉਂ ਹੋਵੇ, ਨਾਲ ਪ੍ਰਾਈਵੇਟ ਮਾਰਕੀਟ ਹੋਵੇ, ਡਾਇਰੈਕਟ ਮਾਰਕੀਟਿੰਗ ਹੋਵੇ, ਈ ਟ੍ਰੇਡਿੰਗ ਹੋਵੇ। ਇਹ ਸਾਰਾ ਕੁਝ ਸੋਹਣੇ, ਕਿੰਨੇ ਸੋਹਣੇ ਸ਼ਬਦ ਆ। ਕਿਸਾਨਾਂ ਦੀ ਆਮਦਨ ਵਧਾਉਣੀ ਆ, ਜਿਵੇਂ ਦੁੱਗਣੀ ਕੀਤੀ ਪਹਿਲਾਂ ਇਹਨਾਂ ਨੇ, ਉਵੇਂ ਹੀ ਹੁਣ ਆ ਬਾਈ ਤੱਕ ਹੋ ਗਈ।
ਉਹ ਤਾਂ ਬਾਈ ਤੱਕ ਹੋ ਗਈ। ਹਾਂ,
ਹੁਣ ਇਹ ਕਹਿੰਦੇ ਹੋਰ ਖੁਸ਼ਹਾਲ ਜਿਹੜਾ ਹੈਗਾ ਕਰਨਾ, ਬਾਹਰ ਵੇਚਣ ਲੱਗ ਗਏ। ਜਦ ਕਿ ਹਕੀਕਤ ਇਹ ਆ, ਦੋ ਹਜ਼ਾਰ ਚੌਵੀ ਦੇ ਵਿੱਚ ਹੀ ਪੰਦਰਾਂ ਬਿਲੀਅਨ ਡਾਲਰ ਦਾ ਖੁਰਾਕੀ ਤੇਲ ਭਾਰਤ ਸਰਕਾਰ ਨੇ ਬਾਹਰੋਂ ਮੰਗਾਇਆ। ਔਰ ਇਹ ਦੇਖੋ ਤਰੱਕੀ ਹੋਈ ਕਿਵੇਂ। ਦੋ ਹਜ਼ਾਰ ਛੇ ਸੱਤ ਦੇ ਵਿੱਚ ਦੋ ਪੁਆਇੰਟ ਦੋ ਬਿਲੀਅਨ ਡਾਲਰ ਦਾ ਮੰਗਾਇਆ ਸੀ ਦੋ ਹਜ਼ਾਰ ਛੇ ਸੱਤ ਚ, ਤੇ ਦੋ ਹਜ਼ਾਰ ਚੌਵੀ ਚ ਉਹ ਪੰਦਰਾਂ ਬਿਲੀਅਨ ਡਾਲਰ ਦਾ ਹੋ ਗਿਆ। ਤੇ ਉਹ ਤੇਲ ਬੀਜਾਂ ਦੀ ਦੀ ਖਰੀਦ ਦੀ ਗਰੰਟੀ ਕਰਨਾ, ਉਹਨਾਂ ਦੇ ਰਕਬਾ ਵਧਾਉਣਾ, ਇੱਥੋਂ ਦੇ ਕਿਸਾਨਾਂ ਨੂੰ ਪੰਦਰਾਂ ਬਿਲੀਅਨ ਡਾਲਰ ਨਹੀਂ ਭਾਰਤ ਸਰਕਾਰ ਦੇਣਾ ਚਾਹੁੰਦੀ। ਉਂਝ ਵੈਸੇ ਉਹ ਰਾਸ਼ਟਰਵਾਦੀ ਆ, ਦੇਸ਼ ਭਗਤ ਸਰਕਾਰ ਆ, ਪਰ ਉਹਦੀ ਦੇਸ਼ ਭਗਤੀ 'ਚ ਇਸ ਮੁਲਕ ਦਾ ਕਿਸਾਨ ਨਹੀਂ ਆਉਂਦਾਗਾ। ਉਹਦੀ ਦੇਸ਼ ਭਗਤੀ 'ਚ ਕੈਨੇਡਾ ਆਉਂਦਾ, ਉਹਦੀ ਦੇਸ਼ ਭਗਤੀ 'ਚ ਅਮਰੀਕਾ ਆਉਂਦਾ, ਉਹਦੀ ਦੇਸ਼ ਭਗਤੀ 'ਚ ਉਹ ਵੱਡੇ ਸਾਮਰਾਜੀ ਮੁਲਕ ਤੋਂ ਉਹਨਾਂ ਦੇ ਕਾਰਪੋਰੇਟ ਘਰਾਣੇ ਆਉਂਦੇ ਆ, ਉਹਦੀ ਫਾਰਮਰ ਲੌਬੀ ਆਉਂਦੀ ਜਿਹੜੀ ਦੋ ਦੋ ਲੱਖ ਕਿੱਲੇ ਦੀ ਮਾਲਕ ਆ, ਕਿ ਉਹਨਾਂ ਦੀ ਓਵਰ ਪ੍ਰੋਡਕਸ਼ਨ ਇੱਥੇ ਜਿਹੜੀ ਹੈਗੀ ਆ ਖਪਤ ਹੋਵੇ ਤੇ ਉਹਨਾਂ ਨੂੰ ਪੈਸਾ ਦਿੱਤਾ ਜਾਵੇ। ਪੌਣੇ ਚਾਰ ਬਿਲੀਅਨ ਡਾਲਰ ਦੀ ਕੱਲੀ ਜਿਹੜੀ ਆ ਦਾਲ ਆ ਗਈ ਆ। ਜਦੋਂ ਵੀਹ ਬਿਲੀਅਨ ਡਾਲਰ ਦਾ ਤਾਂ ਤੁਸੀਂ ਖੇਤੀ ਵਸਤਾਂ ਬਾਹਰੋਂ ਮੰਗਾ ਰਹੇ ਹੋ, ਉਹ ਵੀਹ ਬਿਲੀਅਨ ਡਾਲਰ ਤੁਸੀਂ ਇੱਧਰ ਦੇ ਕਿਸਾਨਾਂ ਨੂੰ ਕਿਉਂ ਨਹੀਂ ਦਿੰਦੇ ਬਾਕੀ ਫਸਲਾਂ ਉਗਾਉਣ ਵਾਸਤੇ? ਨਾਲੇ ਕੇਂਦਰ ਨੂੰ ਫਿਕਰ ਵੀ ਆ ਕਿ ਪੰਜਾਬ ਦਾ ਜਿਹੜਾ ਹੈਗਾ ਪਾਣੀ ਖਤਮ ਹੋ ਰਿਹਾ ਹੈਗਾ।
ਰਜਿੰਦਰ ਭਾਈ, ਉਹ ਠੀਕ ਆ, ਉਹ ਸਾਰੀਆਂ ਗੱਲਾਂ ਆਪਾਂ ਸਮਝਦੇ ਵੀ ਆ ਔਰ ਆਪਾਂ ਰਿਪੋਰਟਾਂ ਵੀ ਸਮੇਂ-ਸਮੇਂ ਤੇ ਆਉਂਦੀਆਂ ਰਹਿੰਦੀਆਂ, ਚਾਹੇ ਉਹ ਕਾਰਪੋਰੇਟ ਦਾ ਮਤਲਬ ਲੱਖਾਂ ਕਰੋੜ ਮਾਫ ਕਰਨ ਦੀ ਹੁਣੀ ਰਿਪੋਰਟ ਆ ਕੇ ਹਟੀ ਆ ਵੀ ਬਾਰਾਂ ਸਾਲਾਂ 'ਚ ਇਹਨਾਂ ਨੇ ਕਿੰਨੇ ਲੱਖ ਕਰੋੜ ਕਰਤਾ। ਪਰ ਮੇਰਾ ਹੁਣ ਬਹੁਤ ਹੀ ਆਮ ਜੀ ਸਮਝ ਰੱਖਣ ਵਾਲੇ ਬੰਦੇ ਦੇ ਤੌਰ ਤੇ ਤੁਹਾਨੂੰ ਇੱਕ ਮੈਂ ਪੁੱਛਦਾ, ਇਹ ਖਰੜਾ ਆ ਗਿਆ, ਇਹਦੇ ਅਨੁਸਾਰ ਨੀਤੀਆਂ ਬਣ ਗਈਆਂ, ਹੁਣ ਇਹ ਕਿੱਡਾ ਵੱਡਾ ਥ੍ਰੈਟ ਆ, ਕਿੱਥੇ ਗੱਲ ਖੜੀ ਆ ਤੇ ਕਿਵੇਂ ਇਹਦੇ ਤੇ ਲੜਿਆ ਜਾਊਗਾ, ਇਹਦੀ ਕੋਈ ਪਲੈਨਿੰਗ ਜਾਂ ਸਮਝ ਕੀ ਆ?
ਹਾਂ, ਹੂੰ ਹੂੰ ਇਹਦੀ ਮੈਂ ਇਹ ਇਹਦੇ ਤੇ ਮੈਂ ਸਿਰਫ ਇੱਕੋ ਗੱਲ ਹੋਰ ਕਹਿਣੀ ਚਾਹੂੰਗਾ। ਉਹਨਾਂ ਨੇ ਬਾਰਾਂ ਕੰਮ ਮਿੱਥੇ ਇਸ ਖਰੜੇ 'ਚ ਵੀ ਆਹ ਬਾਰਾਂ ਕੰਮ ਤੁਸੀਂ ਕਰਨੇ ਆ।
ਠੀਕ ਆ ਬਾਈ। ਹਾਂ।
ਪਹਿਲਾ ਕੰਮ ਪ੍ਰਾਈਵੇਟ ਮਾਰਕੀਟ,
ਓਕੇ।
ਵੀ ਮੰਡੀਆਂ ਪ੍ਰਾਈਵੇਟ ਕਰਨੀਆਂ ਤੁਸੀਂ।
ਹਾਂ।
ਪੰਜਾਬ ਸਰਕਾਰ ਨੇ ਮੀਟਿੰਗ ਬੁਲਾਈ ਆ ਕਿ ਵੀ ਇਹਦਾ ਕੀ ਕੀਤਾ ਜਾਵੇ, ਪਰ ਕੇਂਦਰ ਸਰਕਾਰ ਨੇ ਲਿਖ ਕੇ ਭੇਜਿਆ ਕਿ ਜਿਹੜਾ state adopted the reform provision in the act, ਕਿ ਜਿਹੜੀ ਪ੍ਰਾਈਵੇਟ ਮੰਡੀ ਵਾਲੀ ਪ੍ਰੋਵੀਜ਼ਨ ਆ ਉਹਨੂੰ ਕਿਹੜੇ ਕਿਹੜੇ ਸੂਬੇ ਮੰਨ ਚੁੱਕੇ ਆ, ਸੂਬਿਆਂ ਦੇ ਨਾਮ ਲਿਖਿਆ, ਉਹਦੇ 'ਚ ਪੰਜਾਬ ਦਾ ਨਾਮ ਹੈਗਾ।
ਹਾਂ। ਹੂੰ।
ਇਹ ਪਹਿਲੀਆਂ ਸਰਕਾਰਾਂ ਨੇ ਰਿਫਾਰਮ ਕਰਕੇ ਏ ਪੀ ਐਮ ਸੀ ਐਕਟ ਦੇ ਵਿੱਚ ਉਹ ਜਿਹੜੀਆਂ ਚੀਜ਼ਾਂ ਨੇ ਉਹ ਲੈ ਆਂਦੀਆਂ ਨੇ।
ਓਕੇ।
ਦੂਸਰਾ ਉਹ ਕਹਿੰਦੇ ਡਾਇਰੈਕਟ ਮਾਰਕੀਟਿੰਗ, ਵੀ ਫਾਰਮ ਗੇਟ ਤੋਂ, ਹੁਣ ਜਿਵੇਂ ਆਪਾਂ ਖੇਤੀ ਕਰਦੇ ਆ, ਸਾਰੇ ਖੇਤ ਦੁਆਲੇ ਆਲੇ ਦੁਆਲੇ ਕੰਧਾਂ ਕਰਕੇ ਗੇਟ ਲਾਇਆ ਹੁੰਦਾ ਨਾ ਆਪਾਂ, ਸਾਰੇ ਕਿਸਾਨਾਂ ਨੇ ਲਾਇਆ ਸ਼ਾਇਦ ਕੰਧਾਂ ਕਰਕੇ ਗੇਟ ਪੰਜਾਬ ਦੀ ਕਿਸਾਨੀ ਨੇ।
ਹੂੰ। ਹੂੰ। ਨਹੀਂ ਯਾਰ, ਕਿੱਥੇ ਲੱਗਿਆ?
<laughs> ਉਹਨਾਂ ਨੇ ਲਿਖਤਾ ਨਾ ਵੀ ਤੁਹਾਡੇ ਫਾਰਮ ਗੇਟ ਤੋਂ।
ਅੱਛਾ। ਅੱਛਾ।
ਵੀ ਤੁਸੀਂ ਦੇਖੋ ਵੀ ਤੁਸੀਂ ਪੰਜਾਬ ਦੀ ਕਿੰਨੀ ਪਰਸੈਂਟ ਕਿਸਾਨੀ
ਆ ਵੀ ਜਿਹਦੇ ਕੋਲੇ ਸ਼ਹਿਰ ਦੇ ਵਿੱਚ ਚਲੋ ਕੋਈ ਕਿੱਲਾ ਪਿਆ ਗਾ, ਉਹ ਕਰਕੇ ਇਹ ਜੇ ਕਰਿਆ ਉਹ ਤਾਂ ਮਤਲਬ ਉਹ ਤਾਂ ਕਿੱਥੇ।
ਨਹੀਂ, ਉਹ ਯਾਨੀ ਕਿ ਮਜ਼ਾਕ ਕਿਸ ਤਰ੍ਹਾਂ ਮਤਲਬ ਦੇ ਮਜ਼ਾਕ ਕੀਤਾ ਜਾ ਰਿਹਾ ਕਿ ਜਿਹੜੀ ਡਾਇਰੈਕਟ ਮਾਰਕੀਟ ਜਿਹੜੀ ਹੋ ਗਈ ਮਾਰਕੀਟਿੰਗ ਹੋਣੀ ਆ ਫਰੋਮ the farm gate, ਤੁਹਾਡੇ ਫਾਰਮ ਗੇਟ ਤੋਂ ਆ ਕੇ ਜਿਹੜਾ ਕਾਰਪੋਰੇਟ ਘਰਾਣੇ ਆ ਤੇ ਕੰਪਨੀਆਂ ਉੱਥੋਂ ਖਰੀਦਣਗੇ ਆਊਟਸਾਈਡ ਦਾ ਮਾਰਕੀਟ ਯਾਰਡ, ਵੀ ਮੰਡੀ 'ਚ ਜਾਣ ਦੀ ਜ਼ਰੂਰਤ ਨਹੀਂ ਕਿਉਂਕਿ ਉਹ ਅਸੀਂ ਖਤਮ ਕਰ ਦੇਣੀ ਆ।
ਹਾਂ ਹਾਂ। ਹੂੰ। ਮੋ- ਮੋਟਰ ਵਾਲੇ ਕਮਰੇ ਤੋਂ ਚੱਕ ਕੇ ਲੈ ਜਾਣਾ।
ਹਾਂ, ਉੱਥੋਂ ਚੱਕ ਕੇ ਲੈ ਜਾਣੇ ਆ। ਔਰ ਡਾਇਰੈਕਟ ਮਾਰਕੀਟਿੰਗ ਕਿਹੜੇ ਕਿਹੜੇ ਸੂਬਿਆਂ ਨੇ ਮੰਨੀ ਹੋਈ ਆ, ਉਹਦੇ 'ਚ ਵੀ ਪੰਜਾਬ ਜਿਹੜਾ ਹੈਗਾ ਉਹਦਾ ਨਾਂ ਬੋਲਦਾ ਹੈਗਾ। ਫਿਰ ਉਹ ਕਹਿੰਦੇ ਜਿਹੜਾ ਵੇਅਰ ਹਾਊਸ ਆ, ਸੀਲੋ ਆ, ਕੋਲਡ ਸਟੋਰੇਜ ਆ, ਇਹਨੂੰ ਮੰਡੀ ਮੰਨੋ, ਯਾਨੀ ਕਿ ਸਰਕਾਰੀ ਤੁਹਾਡੀ ਪਿੰਡ ਦੀ ਮੰਡੀ ਨਹੀਂ ਰਹਿਣ ਦੇਣੀ ਗੀ।
ਹਾਂ।
ਯਾਰਡ, ਸਬ ਯਾਰਡ ਤੇ ਜਿਹੜੀਆਂ ਕੱਚੇ ਫੜ ਬਣ ਜਾਂਦੇ ਆ, ਕੋਈ ਟੈਂਪਰੇਰੀ ਮੰਡੀਆਂ ਬਣ ਜਾਂਦੀਆਂ ਨੇ, ਉਹ ਤੇਤੀ ਸੌ ਦੇ ਕਰੀਬ ਆ ਪੰਜਾਬ 'ਚ। ਉਹ ਕਹਿੰਦੇ ਉਹ ਖਤਮ ਕਰਕੇ ਜਿਹੜੇ ਹੈਗੇ ਅਸੀਂ ਮਾਰਕੀਟ ਜਿਹੜੇ ਯਾਰਡ ਆ ਉਹਨਾਂ ਨੂੰ ਅਸੀਂ ਜਿਹੜਾ ਮੰਡੀ ਦਾ ਦਰਜਾ ਜਿਹੜਾ ਹੈਗਾ ਉਹ ਦੇਣਾ। ਔਰ ਇਹ ਵੀ ਭਗਵੰਤ ਮਾਨ ਸਰਕਾਰ ਪਿਛਲੇ ਸਾਲ ਕਰਨ ਲੱਗੀ ਸੀ, ਐਸਕੇਐਮ ਨੇ ਚੰਡੀਗੜ੍ਹ ਪ੍ਰੋਗਰਾਮ ਲਿਖ ਲਿਖਿਆ, ਪਰ ਪੰਜਾਬ ਸਰਕਾਰ ਪਿੱਛੇ ਹਟ ਗਈ, ਇਸ ਕਰਕੇ ਇਸ ਖਾਨੇ 'ਚ ਪੰਜਾਬ ਦਾ ਨਾਮ ਅਜੇ ਨਹੀਂ ਹੈਗਾ ਗਾ, ਹਨਾ।
ਨਹੀਂ ਹੈਗਾ।
E trading platform ਇਲੈਕਟ੍ਰੋਨਿਕ ਆਨਲਾਈਨ, ਠੀਕ ਆ, ਉਹਦੇ 'ਚ ਵੀ ਪੰਜਾਬ ਦਾ ਨਾਮ ਬੋਲਦਾ।
ਆ ਜਿਵੇਂ ਮਤਲਬ ਆਨਲਾਈਨ ਚੜਦਾ। ਠੀਕ ਹੈ।
Single point levy of market fees, ਇਹ 'ਚ ਵੀ ਪੰਜਾਬ ਦਾ ਨਾਮ ਬੋਲਦਾ। ਸਿੰਗਲ ਯੂਨੀਫਾਈਡ ਲਾਇਸੈਂਸ, ਇਹ 'ਚ ਵੀ ਪੰਜਾਬ ਦਾ ਨਾਮ ਬੋਲਦਾ। ਇਹ ਆ ਜਿਹੜਾ ਰੈਸ਼ਨਲਾਈਜ਼ਡ ਮਾਰਕੀਟ ਫੀਸ, ਅਗਲੇ ਸਾਰੇ ਪੁਆਇੰਟ ਇਹ ਸਾਰਿਆਂ ਦਾ ਜੇ ਇੱਕ ਲਾਈਨ 'ਚ ਕਹਿਣਾ ਹੋਵੇ ਵਨ ਨੇਸ਼ਨ ਵਨ ਮਾਰਕੀਟ, ਯਾਨੀ ਇੱਕ ਦੇਸ਼ ਇੱਕ ਚੋਣ, uniform civil code, unified market.
ਉਹ ਤਾਂ ਹੋ ਗਿਆ ਫਿਰ sir.
ਵੀ ਅੱਗੇ ਜੇ ਕਿਸੇ ਨੇ ਤੁਹਾਡੇ ਸਿਵੀਆਂ ਪਿੰਡ 'ਚ ਦਾਣਾ ਮੰਡੀ 'ਚੋਂ ਜੇ ਖਰੀਦਣਾ ਨਾ ਅਨਾਜ, ਉੱਥੇ ਨੇ ਆੜ੍ਹਤ ਦਾ ਲਾਇਸੈਂਸ ਬਣਾਇਆ, ਤੇ ਜੇ ਬਠਿੰਡਿਓਂ ਖਰੀਦਣਾ ਬਠਿੰਡੇ ਆੜ੍ਹਤ ਦਾ ਲਾਇਸੈਂਸ ਬਣਾਇਆ।
ਵੱਖਰਾ ਵੱਖਰਾ ਲਾਇਸੈਂਸ ਬਣਾਉਣਾ ਪੈਂਦਾ। ਉਹ ਕਹਿੰਦੇ ਨਹੀਂ, ਜੇ ਲਾਇਸੈਂਸ ਸਿਵੀਆਂ ਦੇ ਬੰਦੇ ਨੇ ਬਣਾ ਲਿਆ, ਖਰੀਦ ਭਾਵੇਂ ਕੇਰਲਾ ਚੋਂ ਕਰੀ ਜਾਵੇ, ਉਹਦੇ ਤੇ ਕੋਈ ਸੂਬਾ ਸਰਕਾਰ ਦੀ ਏਪੀਐਮਸੀ ਮੰਡੀ ਦੇ ਕੋਈ ਮਾਰਕੀਟ ਫੀਸ ਨਹੀਂ, ਕੋਈ ਟੈਕਸ ਨਹੀਂ, ਕੋਈ ਰੋਕ ਟੋਕ ਨਹੀਂ। ਉਹਦੇ ਵਾਸਤੇ ਸਾਰਾ ਮੁਲਕ ਹੀ ਇੱਕ ਜਿਹੜਾ ਹੈਗਾ ਪਿੰਡ ਬਣ ਗਿਆ। ਔਰ ਇਹ ਚ ਟ੍ਰਿਪਲ ਪੀ ਜਿਹੜਾ ਪਬਲਿਕ ਪ੍ਰਾਈਵੇਟ ਪ੍ਰਾਈਵੇਟ ਪਾਰਟਨਰਸ਼ਿਪ ਲੈ ਕੇ ਆ ਰਹੇ ਆ ਕਿ ਪ੍ਰਾਈਵੇਟ ਭਾਗੀਦਾਰੀ ਦੇ ਰਾਹੀਂ ਹੁਣ ਅਸੀਂ ਏਪੀਐਮਸੀ ਮਾਰਕੀਟ 'ਚ ਫੂਡ ਪ੍ਰੋਸੈਸਿੰਗ ਦੇ ਯੂਨਿਟ ਲਾਉਣੇ ਆ, ਕਿਉਂਕਿ ਆਰਗੇਨਾਈਜ਼ਡ ਸੈਕਟਰ ਦੇ ਵਿੱਚ ਸਭ ਤੋਂ ਵੱਧ ਇੰਪਲਾਇਮੈਂਟ ਜਿਹੜਾ ਜਨਰੇਟ ਹੈਗਾ ਉਹ ਫੂਡ ਪ੍ਰੋਸੈਸਿੰਗ ਦਾ ਸੈਕਟਰ ਕਰ ਰਿਹਾ। ਜੇ ਉਹ ਫੂਡ ਪ੍ਰੋਸੈਸਿੰਗ ਦਾ ਸੈਕਟਰ ਇੰਪਲਾਇਮੈਂਟ ਜਨਰੇਟ ਕਰ ਰਿਹਾ ਤੇ ਪਿੰਡਾਂ 'ਚੋਂ ਅਸੀਂ ਕਹਿੰਦੇ ਬੇਰੁਜ਼ਗਾਰੀ ਦੂਰ ਕਰਨੀ ਆ, ਤੇ ਦੂਰ ਕੌਣ ਕਰੂਗਾ? ਦੂਰ ਕਰੂਗਾ ਕਾਰਪੋਰੇਟ ਘਰਾਣੇ ਕਰਨਗੇ। ਯਾਨੀ ਕਿ ਉਹ ਤੁਸੀਂ ਕੋਆਪਰੇਟਿਵ ਜਾਂ ਸਰਕਾਰੀ ਖੇਤਰ 'ਚ ਕਿਉਂ ਨਹੀਂ ਫੂਡ ਪ੍ਰੋਸੈਸਿੰਗ ਦੇ ਯੂਨਿਟ ਲਾਉਂਦੇ? ਐਗਰੋ ਬੇਸਡ ਇੰਡਸਟਰੀ ਆਪ ਕਿਉਂ ਨਹੀਂ ਲਾਉਂਦੇਗੇ ਤੁਸੀਂ, ਜਾਂ ਸੂਬਾ ਸਰਕਾਰਾਂ ਕਿਉਂ ਨਹੀਂ ਲਾਉਂਦੀਆਂ ਗੀਆਂ? ਉਹਦੇ 'ਚ ਕਾਰਪੋਰੇਟ ਨੂੰ ਹੀ ਦੇਣਾ ਹੈਗਾ। ਕਾਰਪੋਰੇਟ ਦਾ ਇੰਨਾ ਜਿਹੜਾ ਫਿਕਰ ਫਿਕਰ ਕਿਉਂ ਬਣਿਆ ਹੋਇਆ? ਅੱਗੇ private partnership, public private partnership ਜਿਹੜੀ ਟ੍ਰਿਪਲ ਪੀ ਦੀ ਪਾਲਿਸੀ ਆ, ਉਹ ਐਜੂਕੇਸ਼ਨ 'ਚ ਵੀ ਆਈ, ਜਿਹੜੇ ਉਸ ਅਦਾਰੇ ਬਣੇ ਸਕੂਲ ਕਾਲਜ, ਉਹਨਾਂ ਦਾ ਭੱਠਾ ਬਹਿ ਗਿਆ। ਕੁੱਲ ਮਿਲਾ ਕੇ ਪ੍ਰਾਈਵੇਟ ਪਲੇਅਰ ਨੂੰ ਜਿਹੜਾ ਹੋਰ ਪ੍ਰਫੁੱਲਤ ਕਰਨ ਵਾਸਤੇ ਜਿਹੜਾ ਹੈਗਾ ਇਹ ਕੁਝ ਕੀਤਾ ਜਾ ਰਿਹਾ। ਔਰ ਇਹਦੇ 'ਚ ਪਹਿਲੀਆਂ ਸਰਕਾਰਾਂ ਨੇ ਜਿਹੜਾ ਮੈਂ ਕਿਹਾ ਵੀ ਇਹ ਚੀਜ਼ਾਂ ਪੰਜਾਬ 'ਚ ਹੋ ਗਈਆਂ, ਉਹ ਉਹਨਾਂ ਨੇ ਪਿਛਲਿਆਂ ਨੇ ਕਰਤੀਆਂ। ਇਹਨਾਂ ਨੂੰ ਅੱਜ ਅਸੀਂ ਕਹਿ ਕੇ ਆਏ ਆ ਕਿ ਪਿਛਲਿਆਂ ਦੀਆਂ ਗਲਤੀਆਂ ਵੀ ਸੁਧਾਰੋ, ਜਿਹੜੇ ਪਹਿਲੇ ਸੋਧਾਂ ਹੋਈਆਂ ਨੇ, ਅਮੈਂਡਮੈਂਟਸ ਹੋਈਆਂ ਨੇ, ਉਹਨਾਂ ਨੂੰ ਰੱਦ ਕਰੋ ਤੇ ਇਸ ਜਿਹੜਾ ਡਰਾਫਟ ਹੈਗਾ ਇਹਨੂੰ ਰੱਦ ਕਰਨ ਦਾ ਪੰਜਾਬ ਦੀ ਅਸੈਂਬਲੀ 'ਚ ਮਤਾ ਲੈ ਕੇ ਆਓ ਕਿ ਅਸੀਂ ਇਹਨੂੰ ਰੱਦ ਜਿਹੜਾ ਉਹ ਨਹੀਂ ਕਰਾਂਗੇ। ਉਹ ਹਜੇ ਕਹਿਣਗੇ, ਕੁਛ ਦਿਨਾਂ ਨੂੰ ਕਹਿਣਗੇ, ਉਹ ਕੀ ਕਹਿਣਗੇ, ਉਹ ਜੋ ਕਹਿਣਗੇ ਉਸ ਤੋਂ ਬਾਅਦ ਫਿਰ ਆਪਾਂ ਉੱਤੇ ਕਵਾਂਗੇ ਵੀ ਕੀ ਕਹਿੰਦੇ ਆ।
ਅੱਜ ਸੁਣਨ ਆਏ ਸੀ ਇਕੱਲਾ।
ਅੱਜ ਉਹ ਸਿਰਫ ਸੁਣਨ ਆਏ ਸੀ, ਕਿਹਾ ਤਾਂ ਉਹਨਾਂ ਨੇ ਉਹੀ ਆ।
ਠੀਕ ਹੈ,
ਜਿਵੇਂ ਅਸੀਂ ਉਹ ਕਹਿੰਦੇ, ਇੱਕ ਆਗੂ ਨੇ ਕਿਹਾ ਵੀ ਬਈ ਉਹ ਤੁਸੀਂ ਪੰਜ ਮਿੰਟ 'ਚ ਐਮਐਸਪੀ ਦੇਣ ਵਾਲੀ ਜਿਹੜੀ ਸੀਗੀ ਆਪਣੇ ਨੇਤਾ ਜੀ, ਉਹ ਵੀ ਨਹੀਂ ਮੰਤਰੀ ਰਹੇ ਹੁਣ, ਤੇ ਪੰਜ ਮਿੰਟ ਤੁਸੀਂ ਐਮਐਸਪੀ ਜਿਹੜੀ ਦੇਣੀ ਸੀਗੀ, ਤੇ ਉਹਨੇ ਹੱਸ ਕੇ ਕਿਹਾ ਪੰਜਾਂ ਮਿੰਟਾਂ 'ਚ ਜੇ ਕੋਈ ਫਸਲ ਉੱਗਦੀ ਹੈਗੀ ਆ ਤੇ ਉਹਦੀ ਪੰਜਾਂ ਮਿੰਟਾਂ 'ਚ ਅਸੀਂ ਐਮਐਸਪੀ ਜਿਹੜੀ ਹੈਗੀ ਆ ਉਹ ਦੇ ਦਾਂਗੇ। ਨਾ ਕੋਈ ਪੰਜਾਂ ਮਿੰਟਾਂ 'ਚ ਫਸਲ ਉੱਗਣੀ ਆ, ਨਾ ਉਹਦੀ ਐਮਐਸਪੀ ਦੇਣੀ ਆ। ਤੇ ਬਾਕੀ ਕਹਿੰਦੇ ਇਹ ਗੱਲਾਂ ਵੋਟਾਂ ਲੈਣ ਲਈ ਹੁੰਦੀਆਂ ਨੇ। ਇਸ ਕਰਕੇ ਉਹ ਸਾਡੇ ਨਾਲ ਗੱਲਾਂ ਜਿਹੜੀਆਂ ਕਰ ਰਹੇ ਆ, ਉਹ ਜਦੋਂ ਅਮਲ ਚ ਆਉਣਗੀਆਂ ਉਦੋਂ ਹੀ ਮੰਨੀਆਂ ਜਾਣਗੀਆਂ, ਉਸ ਤੋਂ ਪਹਿਲਾਂ ਤਾਂ ਫਿਰ ਸਾਰਾ ਵੋਟਾਂ ਲੈਣ ਲਈ ਸਾਰਾ ਕੁਝ ਚੱਲ ਹੀ ਰਿਹਾ ਹੈ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਗੱਲਬਾਤ ਕਰਨ ਲਈ।
ਸ਼ੁਕਰੀਆ ਬਾਈ ਜੀ ਬਹੁਤ ਬਹੁਤ।
Thank you. ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।